ਫਰੀਦਕੋਟ ਤੋਂ ਆਜ਼ਾਦ M P ਸਰਬਜੀਤ ਸਿੰਘ ਖਾਲਸਾ ਨੇ ਕੀਤਾ ਵੱਡਾ ਐਲਾਨ। ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਆਜ਼ਾਦ M P ਬਣੇ ਨੇ। ਉਹਨਾਂ ਨੇ ਹੁਣ ਆਉਣ ਵਾਲੀਆਂ ਚੋਣਾਂ ਦੀ ਤਿਆਰੀ ਵੀ ਖਿੱਚ ਲਈ ਹੈ। ਉਹਨਾਂ ਕਿਹਾ ਕਿ ਪਿੰਡ ਵਿੱਚ ਇਕਾਈਆਂ ਬਣਾਈਆਂ ਜਾਣਗੀਆਂ, ਜਿਹੜੇ ਲੋਕ ਸਾਡੇ ਨਾਲ ਜੁੜਨਾ ਚਾਹੁੰਦੇ ਆ ਉਹਨਾਂ ਨੂੰ ਇਕਾਈ ਵਿੱਚ ਸ਼ਾਮਲ ਕੀਤਾ ਜਾਵੇਗਾ। M P ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹਨਾਂ ਦਾ ਮਿਸ਼ਨ ਦੋ ਹਜ਼ਾਰ ਸਤਾਈ ਹੈ। ਉਹਨਾਂ ਕਿਹਾ ਕਿ ਉਹ ਆਉਣ ਵਾਲੀਆਂ ਚੋਣਾਂ ਜਿਵੇਂ ਕਿ ਸਰਪੰਚੀ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਅਤੇ ਹੋਰ ਕੋਈ ਵੀ ਚੋਣਾਂ ਹੋਣ, ਉਸ ਵਿੱਚ ਆਪਣੇ ਉਮੀਦਵਾਰ ਖੜ੍ਹੇ ਕਰਨਗੇ ਤੇ ਪੂਰੇ ਜੋਰ ਸ਼ੋਰ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਣਗੇ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਪਹਿਲਾਂ ਪੰਥਕ ਕਹਾਈ ਜਾਣ ਵਾਲੀ ਪਾਰਟੀ ਨੇ ਲੋਕਾਂ ਨਾਲ ਧੋਖਾ ਕੀਤਾ, ਬੇਅਦਬੀਆਂ ਕਰਾਈਆਂ, ਤਾਂ ਲੋਕ ਜਾਗੇ ਹੈ। ਉਹਨਾਂ ਨੇ ਹੁਣ ਪੰਥ ਦੇ ਅਸਲ ਨੁਮਾਇੰਦਿਆਂ ਨੂੰ ਚੁਣਿਆ ਜੋ ਪੰਥ ਦਾ ਦਰਦ ਰੱਖਦੇ ਹੈ। M P ਸਰਬਜੀਤ ਸਿੰਘ ਖਾਲਸਾ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਪੈਲਸ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਨੇ ਗਿੱਦੜਬਾਹਾ, ਸ੍ਰੀ ਮੁਕਤਸਰ ਸਾਹਿਬ ਤੇ ਹੋਰ ਇਲਾਕੇ ਦੀਆਂ ਸੰਗਤਾਂ ਦਾ ਇਕੱਠ ਕੀਤਾ ਸੀ। ਸਰਬਜੀਤ ਸਿੰਘ ਖਾਲਸਾ ਨੇ ਹੁਣ ਇਹ ਐਲਾਨ ਕਰ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਸਾਡਾ ਮਿਸ਼ਨ ਹੈ ਤੇ ਹੁਣ ਹਰੇਕ ਚੋਣਾਂ ਦੇ ਵਿੱਚ ਹਿੱਸਾ ਲਿਆ ਜਾਵੇਗਾ। ਉਹਨਾਂ ਕਿਹਾ ਕਿ ਪਿੰਡ-ਪਿੰਡ ਹੁਣ ਇਕਾਈਆਂ ਵੀ ਖੜ੍ਹੀਆਂ ਕੀਤੀਆਂ ਜਾਣਗੀਆਂ, ਜਿਸ ਵਿੱਚ ਪੰਥ ਦੀ ਅਗਵਾਈ ਕਰਨ ਵਾਲੇ ਨੁਮਾਇੰਦਿਆਂ ਨੂੰ ਸ਼ਾਮਲ ਕੀਤਾ ਜਾਵੇਗਾ। ਕੀ ਕੁਝ ਕਿਹਾ M P ਸਰਬਜੀਤ ਸਿੰਘ ਖਾਲਸਾ ਨੇ, ਤੁਸੀਂ ਆਪ ਹੀ ਸੁਣ ਲਓ।
ਇੱਕ ਇੱਕ ਕਰਕੇ ਆਪਾਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਐਵੇਂ ਪ੍ਰੋਗਰਾਮ ਰੱਖਾਂਗੇ ਤੇ ਵੱਧ ਤੋਂ ਵੱਧ ਸੰਗਤ ਨੂੰ ਆਪਣੇ ਨਾਲ ਜੋੜਨਾ ਹੈ, ਕਿਉਂਕਿ ਆਪਾਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਕਰਨੀ ਹੈ, ਐਸ ਜੀ ਪੀ ਸੀ ਦੀ ਵੀ ਤਿਆਰੀ ਕਰਨੀ ਹੈ, ਹੋਰ ਕੋਈ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੈ ਉਹਨਾਂ ਦੀ ਵੀ ਤਿਆਰੀ ਕਰਨੀ ਹੈ। ਆਪਾਂ ਲੜਾਂਗੇ ਸਾਧ ਸੰਗਤ ਤੇ ਸਾਰੀਆਂ ਚੋਣਾਂ। ਆਪਾਂ ਪਿੰਡ ਪਿੰਡ ਇਕਾਈ ਬਣਾ ਕੇ ਸੰਗਤ ਨੂੰ, ਲੋਕਾਂ ਨੂੰ, ਸਾਰਿਆਂ ਨੂੰ ਆਪਣੇ ਨਾਲ ਜੋੜਨਾ ਹੈ। ਜਿਹੜੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਸਤਿਕਾਰ ਦਿੰਦੇ ਆ, ਉਹ ਸਾਰੇ ਅਸੀਂ ਇਕੱਠੇ ਕਰਕੇ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ, ਕਿਉਂਕਿ ਸਾਧ ਸੰਗਤ ਜੀ ਚਾਲੀ ਸਾਲ ਹੋ ਗਏ ਆ ਕਿ ਨੱਬੇ ਵੇਲੇ ਨੱਬੇ ਦੇ ਵਿੱਚ ਇੱਕ ਵਾਰੀ ਕੌਮ ਨੂੰ ਜਿਤਾਇਆ ਸੀ। ਉਸ ਤੋਂ ਬਾਅਦ ਦੇਖ ਲਓ ਪੈਂਤੀ ਸਾਲ ਬਾਅਦ ਦੁਬਾਰਾ ਦੁਬਾਰਾ ਕੌਮ ਦੇ ਜਿਹੜੇ ਕੌਮ ਦੀ ਚੜ੍ਹਦੀ ਕਲਾ ਚਾਹੁੰਦੇ ਐ ਉਹਨਾਂ ਨੂੰ ਜਿਤਾਇਆ ਹੈ, ਉਹਨਾਂ ਨੂੰ ਮੌਕਾ ਦਿੱਤਾ ਹੈ। ਕਿਉਂਕਿ ਸਾਧ ਸੰਗਤ ਪਹਿਲਾਂ ਜਿਨ੍ਹਾਂ ਨੂੰ ਤੁਸੀਂ ਪੰਥ ਸਮਝ ਕੇ ਵੋਟਾਂ ਪਾਉਂਦੇ ਰਹੇ ਹੋ, ਬਹੁਤ ਕੁਝ ਉਹਨਾਂ ਨੇ ਕੌਮ ਦਾ ਘਾਣ ਕੀਤਾ, ਨੁਕਸਾਨ ਕੀਤਾ, ਪਰ ਜਦੋਂ ਹੱਦੋਂ ਵੱਧ ਗਈ ਗੱਲ ਬਈ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਣ ਲੱਗੀਆਂ, ਤੁਸੀਂ ਉਦੋਂ ਜਾਗੇ ਹੋ, ਪਹਿਲਾਂ ਨਹੀਂ ਜਾਗੇ, ਉਦੋਂ ਜਾਗੇ ਹੋ ਜਦ ਮਹਾਰਾਜ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰਤੇ ਗਏ, ਉਦੋਂ ਤੁਹਾਨੂੰ ਸੋਝੀ ਆਈ ਹੈ ਬਈ ਨਹੀਂ, ਅਸੀਂ ਜਿਹਨੂੰ ਪੰਥ ਸਮਝਦੇ ਸੀ ਉਹ ਪੰਥ ਨਹੀਂ, ਉਹ ਕੌਮ ਦੇ ਗੱਦਾਰ ਹੈ।
ਬੋਲੇ ਸੋ ਨਿਹਾਲ।